ਲਓ ਵੀ ਮਿੱਤਰੋ, ਇੰਡੀਆ ਦੇ ਵਿੱਚ ਤਾਂ ਕਣਕਾਂ ਚੱਕ ਕੇ ਤੇ ਝੋਨਿਆਂ ਦੀ ਲਗਵਾਈ ਸ਼ੁਰੂ ਹੋ ਗਈ ਆ। ਤੇ ਜਨਾਬ, ਇਟਲੀ ਵਿੱਚ ਅਜੇ ਕਣਕ ਆ ਖੜ੍ਹੀ ਆ ਕਈ ਪਾਸੇ, ਪੱਕੀ ਪਈ ਕਣਕ ਦੇਖ ਸਕਦੇ ਆ ਮਹਾਰਾਜ। ਇਹਨਾਂ ਨੇ ਅਜੇ ਆਪਣਾ ਤੂੜੀ ਤੰਦ ਸਾਂਭਣਾ ਜੀ। ਤੇ ਸਾਡੇ ਇੰਡੀਆ ਵਾਲਿਆਂ ਨੇ ਕਣਕ ਸਾਂਭ ਕੇ, ਤੂੜੀ ਸਾਂਭ ਕੇ ਤੇ ਝੋਨਿਆਂ ਦੀ ਲਗਵਾਈ 'ਚ ਬਿਜ਼ੀ ਹੋ ਗਏ ਆ ਅੱਤ ਦੀ ਗਰਮੀ 'ਚ। ਪਰ ਇੱਧਰ ਕੱਲ੍ਹ ਬਾਰਿਸ਼ ਪੈ ਗਈ ਤੇ ਬਾਰਿਸ਼ ਦੇ ਨਾਲ ਕਹਿੰਦੇ ਆਹ ਜਿਸ ਇਲਾਕੇ ਨੂੰ ਮੈਂ ਜਾ ਰਿਹਾ, ਇੱਧਰ ਦੇ ਕਹਿੰਦੇ ਕੱਲ੍ਹ ਗੜੇ ਵੀ ਪੈ ਗਏ। ਤਾਂ ਹੀ ਅੱਜ ਥੋੜ੍ਹੀ ਥੋੜ੍ਹੀ ਹਵਾ ਠੰਡੀ ਆ ਤੇ ਮਾੜੀ ਮਾੜੀ ਠੰਡ ਵੀ ਮਹਿਸੂਸ ਹੋਣ ਡਈ ਆ। ਸੋ ਇਹ ਵੀ ਚੱਕ ਲੈਣਗੇ। ਤੇ ਜਹਾਜ਼ ਆ ਰਿਹਾ। ਇਹ ਰਸਤਾ ਸੁੰਨਸਾਨ ਆ ਜੀ, ਹਰਿਆਲੀ ਭਰਿਆ ਰਸਤਾ। ਉੱਪਰ ਜਹਾਜ਼ ਦੀ ਆਵਾਜ਼। ਉਹ ਜਾਂਦਾ ਪਿਆ ਜੀ। ਬੜਾ ਵਧੀਆ ਰਸਤਾ, ਸੁੰਨਸਾਨ, ਸ਼ਾਂਤ ਏਰੀਆ। ਮੈਂ ਸੋਚਿਆ ਚਲੋ ਕਲਿੱਪ ਇੱਕ ਇਹ ਵੀ ਬਣਾ ਹੀ ਦਈਏ, ਸੋਹਣਾ ਲੱਗਾ। ਇਹ ਹੈ ਜੀ ਪੁਲੀ, ਇਹਦੇ ਹੇਠ ਦੀ ਕੁਸ਼ਤੀ ਦਾ। ਦਰਖਤਾਂ ਵਾਲਾ ਰੋਡ ਤਾਂ ਖਤਮ ਹੋ ਗਿਆ ਹੁਣ ਤੇ ਬਸ ਕਣਕ ਹੀ ਕਣਕ। ਤੇ ਆਹ ਕਣਕ ਦੇ ਵਿੱਚ ਦੇਖੋ ਕਿੱਦਾਂ ਬੂਟੀ ਜਿਹੀ ਹੋਈ ਆ, ਕਾਫੀ ਵੱਡੀ ਮਾਤਰਾ 'ਚ ਹੋਈ ਆ।
Penso anche.
Okay ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਦੇਖ ਲਿਆ ਜੀ ਕਣਕ ਦਾ ਏਰੀਆ, ਖੇਤੀਬਾੜੀ ਪ੍ਰਧਾਨ ਇਟਲੀ ਕਣਕ ਸਾਂਭੇਗਾ ਤੇ ਫੇਰ ਮੇਰਾ ਖਿਆਲ ਛੱਲੀਆਂ ਜਾਂ ਕੋਈ ਅਗਲੀ ਆਪਣੀ ਖੇਤੀ, ਆਪਣੇ ਫਸਲ ਲਾਏਗਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਧੰਨਵਾਦ, ਦੇਖਣ ਲਈ ਸ਼ੁਕਰੀਆ।